ਤੇਰੀ ਭੈਣ।
ਉਹ ਬਾਈ, ਉੱਧਰ ਹੋਇਆ।
ਤੇ ਹੋਰ ਪਿਆ ਦੇ ਪਾਣੀ।
ਬਾਪੂ ਸਿਖਾ ਰਿਹਾ ਹੁਣ।
ਦੁੱਧ ਦੰਦ ਮਾਰਵਾੜੀ ਵਛੇਰੇ। ਆ ਜਾਓ ਵੀ ਜਿਹੜੇ ਰਹਿ ਗਏ ਪਾਰਟਿਸਪੈਂਟ ਜਲਦੀ। ਤੇ ਸਾਡੇ ਡਾਕਟਰ ਸਾਹਿਬ ਨੂੰ ਥੋੜਾ ਜ਼ਰੂਰੀ। ਦੁੱਧ ਦੰਦ ਮਾਰਵਾੜੀ ਵਛੇਰੇ ਵੈਟ ਚੈੱਕ ਲਈ ਲੈ ਕੇ ਆਓ ਜੀ। ਸੋ ਦੁੱਧ ਦੰਦ ਮਾਰਵਾੜੀ ਵਛੇਰੇ ਦਾ ਜੋ ਰਿੰਗ ਹੋਣਾ, ਇਸ ਰਿੰਗ ਨੂੰ ਸਪਾਂਸਰ ਕੀਤਾ ਜੀ ਸੈਂਬਰੋ ਸਟੱਡ ਫਾਰਮ, ਓਨਰ ਨੇ ਜੀ ਗੁਰਤਾਜ ਸੰਧੂ ਜੀ।
ਚਾਹ ਕੌਫੀ ਜੱਜਿੰਗ ਲਾਉਂਜ ਦੇ ਵਿੱਚ ਪਹੁੰਚਦੀ ਕਰ ਦਿਓ ਜੀ, ਕਿਉਂਕਿ ਰਿੰਗ ਸਟਾਰਟ ਹੋਣੀ ਹੈ। ਸਾਡੇ ਜੱਜ ਸਾਹਿਬਾਨਾਂ ਨੇ ਕੌਫੀ ਪੀਣੀ ਆ, ਪਲੀਜ਼ ਜਲਦੀ ਪਹੁੰਚਦੀ ਕਰ ਦਿਓ ਜੀ। ਬੰਦੇ ਇਸ ਵਾਰ ਸਾਰੇ ਠੰਡੇ ਆ, ਕੈਟਰਿੰਗ ਵਾਲੇ ਵੀ ਠੰਡੇ ਚੱਲੀ ਜਾਂਦੇ ਆ, ਸਾਡੇ ਜੱਜ ਸਾਹਿਬਾਨਾਂ ਨੂੰ ਕੌਫੀ ਨਹੀਂ ਪਿਲਾਈ, ਸਾਊਂਡ ਵਾਲੇ ਵੀ ਠੰਡੇ ਚੱਲੀ ਜਾਂਦੇ ਆ।
ਇੱਕ ਪਾਸੇ ਹੋ ਜਾ ਤਾਂ ਮੇਰਾ।
ਇਸ ਵਾਰ ਤਾਂ ਠੰਡ ਵੀ ਘੱਟ ਪਈ ਆ, ਫਿਰ ਵੀ ਨਹੀਂ ਕਾਰਨ ਪਤਾ ਚੱਲਦਾ। ਚਲਾ ਦਿਓ ਜੀ ਛੱਲਾ ਸਾਹਿਬ, ਮਾੜਾ ਮੋਟਾ ਮਾਰੋ ਫਿਰ ਪਿੱਛੇ।
ਕੀ
ਚਲਾ ਦਿਓ ਜੀ ਸਾਊਂਡ।
ਟੁੱਟ ਗਈ?
ਮਿਊਜ਼ਿਕ ਚਲਾ ਦੇ ਭਾਈ, ਘੋੜੇ ਵਾਲੇ ਕਹਿੰਦੇ ਸੀ ਪਹਿਲਾਂ ਮਿਊਜ਼ਿਕ ਚਲਾਓ ਫੇਰ ਚਲਾਵਾਂ। ਤੁਸੀਂ ਮੰਨ ਲਓ ਘੋੜੇ ਵਾਲੇ ਹੋ, ਤੁਸੀਂ ਹੋ ਜੋ ਮਿਊਜ਼ਿਕ ਤੋਂ ਪਹਿਲਾਂ ਸਟਾਰਟ ਮਾੜਾ ਜਿਹਾ ਚਲਾ ਲਓ ਬਾਈ, ਇਧਰੋਂ ਕਰ ਲਓ ਸਟਾਰਟ, ਹੌਲੀ ਹੌਲੀ ਕਰ ਦਿਓ ਜੀ, ਮਾੜਾ ਜਿਹਾ ਕਰ ਲਓ ਜੀ, ਹੌਲੀ ਹੌਲੀ ਤੋਰ ਲਓ, ਤੋਰ ਲਓ ਜੀ, ਤੋਰ ਲਓ। ਦੋ ਸਰਕਲ ਬਣਾ ਲਿਓ।
ਚਲੋ ਬਈ। ਉਹ ਤਾਂ ਟਾਈਮ ਤੇ ਹੀ ਪਤਾ ਲੱਗੂ ਜਦੋਂ ਫਿਰ ਗਈ, ਇੱਥੋਂ ਦੀ ਇਹ ਖਿੱਚ ਲਾਂਗੇ।
ਤੋਰ ਲਓ ਜੀ, ਤੋਰ ਲਓ, ਸਾਂਭ ਕੇ, ਸਾਂਭ ਕੇ ਜਵਾਨਾ, ਸਾਂਭ ਕੇ ਤੋਰ ਲਓ ਜੀ। ਡੀਜੇ ਵਾਲੇ ਬਾਬੂ, ਤੇਰਾ ਗਾਣਾ ਨਹੀਂ ਚੱਲਿਆ ਅਜੇ ਤੱਕ, ਘੋੜੇ ਚੱਲ ਪਏ। ਜਸ਼ਨ ਹੋ ਗਏ ਪੂਰੇ, ਇੱਕ ਬਾਕੀ ਹੈ। ਮੈਨੂੰ ਐ ਲੱਗਦਾ ਵੀ ਦੋ ਰਾਉਂਡ ਕਰਨੇ ਪੈਣੇ ਆ, ਜਾਨਵਰ ਜ਼ਿਆਦੇ ਆ, ਥੋੜਾ ਐਗਰੈਸ਼ਨ ਵੱਧ ਦਿਖਾਉਂਦੇ ਆ। ਤੋਰ ਲਓ ਜੀ, ਤੋਰ ਲਓ। ਕਰੋ ਯਾਰ, ਫੜ ਕੇ ਥੋੜਾ ਬਈ, ਸਾਂਭ ਕੇ, ਸਾਂਭ ਕੇ ਬਈ, ਸਾਂਭ ਕੇ ਥੋੜਾ। ਉਹ ਰੱਸਾ ਲੈ ਕੇ ਆਓ ਬਈ। ਬਈ ਹੌਲਟਰ ਪਿਛਲੀ ਵਾਰ ਵੀ ਅਨਾਉਂਸ ਕੀਤਾ ਗਿਆ ਵੀ ਹੌਲਟਰ ਨਾ ਪਾਇਆ ਕਰੋ ਵਿੱਟ ਦੇ ਵਿੱਚ, ਆਪਦੇ ਸਾਂਭ ਲਓ ਤੁਸੀਂ। ਬਸ਼ੇਰੇ ਬਾਹਰ ਲੈ ਜਾਓ ਬਈ, ਬਸ਼ੇਰੇ ਬਾਹਰ ਲੈ ਜਾਓ। ਤੇ ਇੱਕ ਧਿਆਨ ਰੱਖਿਓ, ਉੱਥੇ ਰਸਤੇ ਤੇ ਘੋੜਾ ਰੋਕ ਲਿਓ, ਬਾਹਰ ਨਾ ਨਿਕਲ ਜੇ ਘੋੜਾ, ਬਾਹਰ ਨਾ ਨਿਕਲ ਜੇ ਘੋੜਾ ਬਈ, ਬਾਹਰ ਨਾ ਨਿਕਲ ਜੇ ਘੋੜਾ, ਧਿਆਨ ਰੱਖਿਓ ਥੋੜਾ।
ਮੈਂ ਤਾਂ ਐ ਗੋਡੇ ਨਾਲ ਲਾ ਲੈਣਾ ਇਹਦੇ ਹੀ ਵੱਜ।
ਐ ਨਹੀਂ ਫੜਿਆ ਜਾਣਾ ਬਈ, ਰੱਸਾ ਰੁੱਸਾ ਪਾ ਲਓ। ਬਾਹਰ ਨਾ ਨਿਕਲਣ ਦਿਓ ਘੋੜਾ ਬਈ, ਬਾਹਰ ਨਾ ਨਿਕਲਣ ਦਿਓ, ਦੂਜੇ ਕੱਢ ਲਓ।
ਕਾਲੂ ਤੇ ਬਹਿ ਜਾ ਓਏ। ਪਾਇਆ ਕੀ ਸੀਗਾ ਇਹਨਾਂ ਨੇ?
ਗੁਰਦੇਵ ਸਿਆਂ, ਆਹ ਵੀਡੀਓ ਤੇਰੀ ਸਭ ਤੋਂ ਵੱਧ ਚੱਲ ਗਈ। ਬਣਾ ਮੈਂ ਵੀ ਲਈ, ਮੈਥੋਂ ਪੂਰੀ ਨਹੀਂ ਬਣੀ। ਇਹ ਦੋ ਕੰਮ ਨਹੀਂ ਹੁੰਦੇ ਹੁੰਦੇ, ਇੱਕ ਹੀ ਹੁੰਦਾ ਹੁੰਦਾ। ਇਹ ਚਰਚਾ ਦਾ ਵਿਸ਼ਾ ਹੁੰਦਾ ਬਈ। ਪਿਛਲੀ ਵਾਰ ਅਲਬਖਸ਼ ਦੇ ਏਸ ਆਫ ਸਪੇਡ ਇਸ ਰਿੰਗ ਚ ਆਹਮੋ ਸਾਹਮਣੇ ਹੋ ਗਏ ਤੇ ਉਦੋਂ ਵੀ ਬੜੀ ਵੀਡੀਓ ਚੱਲੀ। ਚੱਲ ਕੋਈ ਨਹੀਂ, ਚਰਚੇ ਹੁੰਦੇ ਆ ਬਈ। ਵਿਰਕ ਸਾਹਿਬ, ਵਾਹ ਜੀ ਵਾਹ, ਹੌਸਲਾ ਦਿਖਾਇਆ। ਲੈ ਵੀ ਜਿਹੜਾ ਘੋੜੇ ਨੂੰ ਫੜੂਗਾ ਨਾ, ਉਹਨੂੰ ਵੀ ਸਨਮਾਨ ਕਰਾਂਗੇ ਟਰੋਫੀ ਨਾਲ ਜ਼ਰੂਰ ਯਾਰ। ਵਾਹ ਵੀ ਜਵਾਨਾ ਵਾਹ, ਫੜ ਤਾਂ ਲਿਆ ਬਈ। ਉਹ ਰੱਸਾ ਪਾ ਲਓ ਹੁਣ, ਪਾ ਲਓ, ਪਾ ਲਓ। ਇਹ ਜਿਗਰਾ ਵੀ ਘੋੜੇ ਨੂੰ ਸਾਂਭਣ ਦਾ। ਜਿਹੜੇ ਕੋਈ ਸੱਜਣ ਚਲੋ ਪਹਿਲੀ ਵਾਰ ਵੀ ਆਉਂਦੇ ਆ ਜਾਂ ਕਿ ਮੇਰੇ ਵਰਗੇ ਬਾਹਰ। ਬਿਲਕੁਲ ਜੀ, ਦੇਖੋ ਆਪਾਂ।